ਕੈਨੇਡੀਅਨ ਖਬਰਨਾਮਾ ਦੇ ਵਿੱਚ ਅੱਜ ਦੀਆਂ ਵੱਡੀਆਂ ਖਬਰਾਂ। ਸਭ ਤੋਂ ਪਹਿਲਾਂ ਹੈਡਲਾਈਨ। ਮੇਅਰ ਦਾ ਕਹਿਣਾ ਕਿ ਸੰਬੰਧਿਤ ਰਿਪੋਰਟਾਂ ਦੇ ਮੱਦੇਨਜ਼ਰ ਬਰੈਂਪਟਨ ਦੇ ਵਿੱਚ ਦਰਜਨਾਂ ਬਾਇਲਾ ਅਫਸਰਾਂ ਦੀ ਭਰਤੀ ਕੀਤੀ ਜਾਵੇਗੀ। ਬਰੈਂਪਟਨ ਦੇ 23 ਸਾਲ ਦੇ ਵਿਅਕਤੀ ਦੇ ਮਕੋਕਾ ਝੀਲ ਵਿੱਚ ਡਿੱਗਣ ਕਾਰਨ ਮੌਤ। ਕੈਨੇਡਾ ਡੈਂਟਲ ਕੇਅਰ ਪਲਾਨ ਜਲਦੀ ਹੋਰ ਕੈਨੇਡੀਅਨ ਨਿਵਾਸੀਆਂ ਲਈ ਵੀ ਖੁੱਲ੍ਹ ਜਾਵੇਗਾ। ਕਾਰਡਾਂ ਵਿੱਚ ਦਰਾਂ ਦੀ ਕਟੌਤੀ ਕੀਤੀ ਗਈ ਹੈ। ਬੈਂਕ ਆਫ ਕੈਨੇਡਾ ਨੂੰ ਲੈ ਕੇ ਇੱਕ ਨਵੀਂ ਖਬਰ। ਇੱਥੇ 3 ਜੂਨ ਤੱਕ IRCC processing Times ਦੇ ਨਵੇਂ ਅਪਡੇਟ ਕੀਤੇ ਜਾਣਗੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ 3 ਜੂਨ ਨੂੰ ਐਲਾਨ ਕੀਤਾ ਕਿ ਸ਼ਹਿਰ ਦੇ 30 ਨਵੇਂ ਤੇ ਉਪ ਨਿਯਮ ਆਫੀਸਰਾਂ ਨੂੰ ਸ਼ਾਮਲ ਕੀਤਾ ਜਾਵੇਗਾ, ਜੋ ਇਸ ਦੇ ਬੰਦ ਹੋਏ ਇਨਫੋਰਸਮੈਂਟ ਸਰੋਤਾਂ ਨੂੰ ਮਜ਼ਬੂਤ ਕੀਤਾ ਜਾ ਸਕੇ। ਇਹ ਐਲਾਨ ਮੈਨੇਜਮੈਂਟ ਕੰਸਲਟਿੰਗ ਫਰਮ ਆਊਟਫੋਕਸ ਦੁਆਰਾ ਕਰਵਾਏ ਗਏ ਸ਼ਹਿਰ ਦੇ ਉਪ ਨਿਯਮ ਵਿਭਾਗ ਅਤੇ ਲਾ ਕਰਨ ਦੀ ਤੀਜੀ ਧਿਰ ਸਮੀਖਿਆ ਤੋਂ ਕੁਝ ਹਫ਼ਤਿਆਂ ਬਾਅਦ ਆਇਆ, ਜਿਸ ਵਿੱਚ ਸਟਾਫ ਦੇ ਗੰਭੀਰ ਘਾਟ ਅਤੇ ਸਟਾਫ ਵਿੱਚ ਘੱਟ ਮਨੋਬਲ ਸਮੇਤ ਵਿਭਾਗ ਨੂੰ ਪਰੇਸ਼ਾਨ ਕਰਨ ਵਾਲੇ ਕਈ ਮੁੱਦੇ ਪਾਏ ਗਏ ਨੇ। ਸਮੀਖਿਆ ਦੇ ਜਵਾਬ ਵਿੱਚ ਬਰਾਊਨ ਨੇ ਕਿਹਾ ਹੈ ਕਿ ਕੌਂਸਲ 34 ਨਵੇਂ ਪਾਰਟ ਅਤੇ ਫੁੱਲ ਟਾਈਮ ਉਪ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਨਿਯੁਕਤ ਕਰਨ ਲਈ 5 ਜੂਨ ਨੂੰ ਕੌਂਸਲ ਦੀ ਆਪਣੀ ਅਗਲੀ ਕਮੇਟੀ ਵਿੱਚ ਮੀਟਿੰਗ ਦੇ ਅੰਦਰ ਇੱਕ ਬਜਟ ਸੋਧ ਤੇ ਵਿਚਾਰ ਕਰੇਗੀ। ਮੇਅਰ ਨੇ ਇਸ ਨੂੰ ਸ਼ਹਿਰ ਦੇ ਇਤਿਹਾਸ ਵਿੱਚ ਬਰੈਂਪਟਨ ਦੇ ਉਪ ਕਾਨੂੰਨ ਵਿਭਾਗ ਦਾ ਸਭ ਤੋਂ ਵੱਡਾ ਵਿਸਥਾਰ ਦੱਸਿਆ। ਬਰਾਊਨ ਨੇ ਸਿਟੀ ਹਾਲ ਵਿਖੇ ਇੱਕ ਨਿਊਜ਼ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਕਿਹਾ ਕਿ ਇਹ ਯਕੀਨੀ ਬਣਾਉਣ ਲਈ ਤਿੰਨ ਚਾਰ ਨਵੀਆਂ ਐਨਫੋਰਸਮੈਂਟ ਪੋਜੀਸ਼ਨਾਂ ਨੇ, ਜਿਹੜੇ ਲੋਕ ਆਪਣੇ ਆਂਢ ਗੁਆਂਢ ਦਾ ਨਿਰਾਦਰ ਕਰ ਰਹੇ ਨੇ, ਸ਼ਹਿਰ ਦੇ ਵਿੱਚ ਉਪ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਨੂੰ ਹੁਣ ਇਸ ਤੋਂ ਦੂਰ ਜਾਣ ਨਹੀਂ ਦਿੱਤਾ ਜਾਵੇਗਾ। ਤੇ ਪਿਛਲੇ ਸਾਲ ਸ਼ਹਿਰ ਦੁਆਰਾ ਕੀਤੇ ਗਏ ਜਨਤਕ ਸੰਤੁਸ਼ਟੀ ਸਰਵੇਖਣਾਂ ਨੂੰ ਜੋੜਦੇ ਹੋਏ ਵਸਨੀਕਾਂ ਵਿੱਚ ਇੱਕ ਪ੍ਰਮੁੱਖ ਚਿੰਤਾ ਵਜੋਂ ਉਪ ਨਿਯਮ ਲਾਗੂ ਕਰਨ ਦੀ ਘਾਟ ਦਾ ਖੁਲਾਸਾ ਹੋਇਆ। ਬਰੈਂਪਟਨ ਦੇ ਇੱਕ 23 ਸਾਲ ਦੇ ਵਿਅਕਤੀ ਦੀ ਅੰਟਾਰੀਓ ਦੇ ਮੁਕੋਕਾ ਲੇਕ ਟਾਊਨਸ਼ਿਪ ਵਿੱਚ ਸੀ ਡੂ ਤੋਂ ਡਿੱਗਣ ਕਾਰਨ ਮੌਤ ਹੋ ਗਿਆ। ਵੀਕਐਂਡ ਤੇ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਕਿਹਾ ਕਿ ਬ੍ਰੇਸਬ੍ਰਿਜ OPP ਨੇ ਸ਼ਾਮ ਨੂੰ 6 ਵਜੇ ਦੇ ਕਰੀਬ ਮਿਰਰ ਲੇਕ ਦੇ ਪੱਛਮ ਵਿੱਚ ਪੋਰਟ ਕਾਰਲਿੰਗ, ਓਨਟਾਰੀਓ ਵਿੱਚ ਬੈਲੀ ਸਟਰੀਟ ਦੇ ਇੱਕ ਪਤੇ ਤੇ, ਜਿੱਥੇ ਉਹਨਾਂ ਨੂੰ ਬੁਲਾਇਆ ਗਿਆ, ਸ਼ਨੀਵਾਰ 1 ਜੂਨ ਨੂੰ ਪਾਣੀ ਵਿੱਚ ਸੰਬੰਧਿਤ ਘਟਨਾ ਦਾ ਜਵਾਬ ਦਿੱਤਾ ਗਿਆ। ਗਵਾਹਾਂ ਨੇ ਪੁਲਿਸ ਨੂੰ ਦੱਸਿਆ ਕਿ ਇੱਕ ਨੌਜਵਾਨ ਸੀ ਡੂ ਚਲਾ ਰਿਹਾ ਸੀ ਅਤੇ ਇੱਕ ਪੈਂਤੜੇ ਨੂੰ ਅਜਵਾਂਦੇ ਹੋਏ ਪਾਣੀ ਵਿੱਚ ਉਸ ਨੂੰ ਸੁੱਟ ਦਿੱਤਾ ਗਿਆ ਤੇ ਮੁੜ ਕੇ ਉਹ ਲੱਭਿਆ ਨਹੀਂ। ਪਾਣੀ ਦੀ ਖੋਜ ਤੋਂ ਬਾਅਦ ਬਰੈਂਪਟਨ ਦੇ ਇੱਕ 23 ਸਾਲ ਦੇ ਵਿਅਕਤੀ ਨੂੰ ਲੱਭਿਆ ਗਿਆ ਅਤੇ ਪਹਿਲੇ ਜਵਾਬ ਦੇਣ ਵਾਲੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਬਾਵਜੂਦ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। OPP ਦੇ ਮੈਂਬਰ ਇਸ ਗਰਮੀਆਂ ਵਿੱਚ ਜਹਾਜ਼ਾਂ ਦੀ ਸਵਾਰੀਆਂ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਬੋਟ ਦੀ ਸਹੀ ਸੁਰੱਖਿਆ ਉਪਕਰਨਾਂ ਵਾਲੀ ਲਾਈਫ ਜੈਕਟਾਂ ਪਹਿਨਣ ਦੀ ਯਾਦ ਦਿਵਾ ਰਿਹਾ ਹੈ।
ਕੈਨੇਡਾ ਵਿੱਚ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਪਰਿਵਾਰ 27 ਜੂਨ ਤੱਕ ਨਵੇਂ ਕੈਨੇਡਾ ਡੈਂਟਲ ਕੇਅਰ ਪਲਾਨ ਦੇ ਯੋਗ ਹੋ ਸਕਦੇ ਨੇ। CDCP ਦੇ ਉਦੇਸ਼ ਦੰਦਾਂ ਦੀ ਦੇਖਭਾਲ ਭੁਗਤਾਨ ਕਰਨ ਵਿੱਚ ਵਿੱਤੀ ਬੋਝ ਨੂੰ ਘਟਾਉਣ ਅਤੇ ਮਦਦ ਕਰਨਾ ਹੈ। ਇੱਕ ਨਿਸ਼ਚਿਤ ਆਮਦਨੀ ਸੀਮਾ ਤੋਂ ਹੇਠਾਂ ਬਿਨਾਂ ਕਿਸੇ ਨਿੱਜੀ ਦੰਦਾਂ ਦੀ ਯੋਜਨਾਵਾਂ, ਜਿਵੇਂ ਕਿ ਅਕਸਰ ਫੁੱਲ ਟਾਈਮ ਕਰਮਚਾਰੀਆਂ ਲਈ ਰੁਜ਼ਗਾਰ ਲਾਭਾਂ ਦੁਆਰਾ ਸਪਲਾਈ ਕੀਤੀ ਜਾਂਦੀ ਹੈ। ਇਸ ਯੋਜਨਾ ਨੂੰ ਪੜਾਅਵਾਰ ਲਾਗੂ ਕੀਤਾ ਜਾ ਰਿਹਾ ਤੇ 65 ਸਾਲ ਤੋਂ ਵੱਧ ਉਮਰ ਦੇ ਯੋਗ ਬਜ਼ੁਰਗ ਦਸੰਬਰ 2023 ਵਿੱਚ ਸ਼ੁਰੂ ਹੋਣ ਵਾਲੇ CDCP ਦੀ ਵਰਤੋਂ ਕਰ ਸਕਦੇ ਨੇ। ਦੂਜੇ ਪੜਾਅ ਵਿੱਚ ਅਪਾਹਜਾਂ ਤੇ ਬਾਲਗ ਅਤੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਇਸ ਯੋਜਨਾ ਦੀ ਵਰਤੋਂ ਕਰ ਸਕਦੇ ਨੇ। ਇਸ ਦਾ ਮਤਲਬ ਇਹ ਹੈ ਕਿ ਯੋਗ ਨਵੇਂ ਆਉਣ ਵਾਲੇ 12 ਤੋਂ 18 ਸਾਲ ਦੇ ਵਿਚਕਾਰ ਆਪਣੇ ਬੱਚਿਆਂ ਦੇ ਦੰਦਾਂ ਦੀ ਦੇਖਭਾਲ ਲਈ ਭੁਗਤਾਨ ਕਰਨ ਦੀ ਲੋੜ ਨਹੀਂ ਪਵੇਗੀ। ਕੈਨੇਡਾ ਡੈਂਟਲ ਬੈਨੀਫਿਟ ਨੇ ਪਹਿਲਾਂ 12 ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕਵਰ ਕੀਤਾ ਹੈ। ਸਾਰੇ ਬਾਕੀ ਬੱਚੇ ਯੋਗ ਕੈਨੇਡੀਅਨ 2025 ਵਿੱਚ ਇੱਕ ਅਨਿਸ਼ਚਿਤ ਮਿਤੀ ਤੋਂ ਸ਼ੁਰੂ ਹੋਣ ਵਾਲੀ ਯੋਜਨਾ ਨੂੰ ਵਰਤੋਂ ਕਰਨ ਦੇ ਯੋਗ ਹੋਣਗੇ। ਆਰਥਿਕ ਸਿਤਾਰੇ ਬੁੱਧਵਾਰ ਨੂੰ ਵਿਆਜ ਦਰਾਂ ਦੀ ਕਟੌਤੀ ਕਰਨ ਲਈ ਬੈਂਕ ਆਫ ਕੈਨੇਡਾ ਦੀ ਇਕਸਾਰ ਹੁੰਦੇ ਜਾਪਦੇ ਨੇ। ਕੁਝ ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਇਹ ਚੱਕਰ ਦੇ ਬਹੁਤ ਅਨੁਮਾਨਿਤ ਪਹਿਲੇ ਕਟੌਤੀ ਲਈ ਸਹੀ ਸਮੇਂ ਦੀ ਗੱਲ ਆਉਂਦੀ ਹੈ, ਤਾਂ ਕੇਂਦਰੀ ਬੈਂਕ ਕੋਲ ਹੋਰ ਵਿਚਾਰ ਹੋ ਸਕਦੇ ਨੇ। ਬੈਂਕ ਆਫ ਕੈਨੇਡਾ ਨੇ ਆਪਣੀ ਨੀਤੀ ਦਰ ਮਾਰਗੇਜ ਵਰਗੇ ਵੱਡੇ ਕੈਨੇਡੀਅਨ ਕਰਜ਼ਿਆਂ ਲਈ ਬੈਂਚਮਾਰਕ ਦਰ ਦੇ ਨਾਲ-ਨਾਲ ਕਾਰੋਬਾਰਾਂ ਤੇ ਸਰਕਾਰਾਂ ਲਈ ਉਧਾਰ ਲਾਗਤਾਂ ਨੂੰ ਜੁਲਾਈ 2023 ਤੋਂ 5.0% ਤੇ ਰੋਕ ਰੱਖਿਆ। ਉੱਚ ਵਿਆਜ ਦਰਾਂ ਅਤੇ ਹੌਲੀ ਵਿਕਾਸ ਨੂੰ ਨਿਰਾਸ਼ ਕਰਦੀਆਂ ਨੇ, ਜੋ ਆਰਥਿਕ ਦੇ ਬਾਹਰ ਕੁਝ ਮਹਿੰਗਾਈਆਂ ਬਾਲਣ ਦੂਰ। ਗਵਰਨਰ ਟਿਫ ਮੈਕਲਨ ਨੇ ਅਪ੍ਰੈਲ ਵਿੱਚ ਕੇਂਦਰੀ ਬੈਂਕ ਦੇ ਅਖੀਰਲੇ ਰੇਟ ਫੈਸਲੇ ਤੇ ਕਿਹਾ ਕਿ ਜੂਨ ਵਿੱਚ ਆਉਣ ਵਾਲੀ ਮੀਟਿੰਗ ਵਿੱਚ ਸ਼ੁਰੂਆਤੀ ਕਟੌਤੀ ਦੀ ਸੰਭਾਵਨਾ ਦੇ ਖੇਤਰ ਵਿੱਚ ਹੋਵੇਗੀ। ਉਸ ਨੇ ਕਿਹਾ ਕਿ ਇਸ ਗੱਲ ਤੇ ਨਿਰਭਰ ਸੀ ਕਿ ਬੈਂਕ ਆਫ ਕੈਨੇਡਾ ਦੀਆਂ ਉਮੀਦਾਂ ਦੇ ਅਨੁਸਾਰ ਮਹਿੰਗਾਈ ਅਤੇ ਹੋਰ ਆਰਥਿਕ ਸੂਚਕਾਂ ਵਿੱਚ ਗਿਰਾਵਟ ਜਾਰੀ ਰਹੇਗੀ। ਉਸ ਸਮੇਂ ਤੋਂ ਮਹਿੰਗਾਈ ਲਗਾਤਾਰ ਘਟ ਰਹੀ ਹੈ ਤੇ ਅਪ੍ਰੈਲ ਦੇ ਰੀਡਿੰਗ ਨੇ ਦਿਖਾਇਆ ਕਿ ਸਾਲਾਨਾ ਮੁਦਰਾ ਸਫੀਤੀ ਮਾਰਚ 2.9% ਤੋਂ 2.7% ਹੋ ਗਈ ਹੈ। ਉਦਾਹਰਨ ਵਜੋਂ, ਕੇਂਦਰੀ ਬੈਂਕ ਦੀ ਕੋਰ ਮਹਿੰਗਾਈ ਦੀ ਤਰਜੀਹ ਮਾਪਦੰਡ ਵੀ ਹੌਲੀ ਹੋਣ ਦੇ ਸੰਕੇਤ ਦਿਖਾਉਂਦੇ ਨੇ। ਇਹ ਸ਼ੈਲਟਰ ਮਹਿੰਗਾਈ ਲਗਾਤਾਰ ਦਬਾਅ ਦੇ ਬਾਵਜੂਦ ਸਿਰਲੇਖ ਨੰਬਰ ਨੂੰ ਵਧਾਉਂਦਾ ਹੈ। ਨਵੇਂ ਅਧਿਕਾਰਕ IRCC processing ਸਮੇਂ ਦੀ ਸੂਚੀ ਦਿੰਦਾ ਹੈ, ਜੋ ਕਿ 3 ਮਈ 2024 ਨੂੰ ਅਪਡੇਟ ਕੀਤੇ ਗਏ ਸਨ। ਨਾਲ ਹੀ IRCC ਦੁਆਰਾ ਰਿਪੋਰਟ ਕੀਤੇ ਗਏ ਪਿਛਲੇ ਪ੍ਰੋਸੈਸਿੰਗ ਸਮੇਂ ਦੀ ਤੁਲਨਾ ਕੀਤੀ ਗਈ ਹੈ। IRCC ਹੁਣ 1 ਮਈ 2024 ਤੋਂ ਪ੍ਰਭਾਵੀ ਮਹੀਨਾਵਾਰ ਆਧਾਰ ਤੇ ਵੱਖੋ-ਵੱਖ ਨਾਗਰਿਕਤਾ, ਪਰਿਵਾਰਕ ਸਪਾਂਸਰਸ਼ਿਪ ਅਤੇ ਕਾਰੋਬਾਰੀ ਇਮੀਗ੍ਰੇਸ਼ਨ ਲਈ ਪ੍ਰਚਲਿਤ ਪ੍ਰੋਸੈਸਿੰਗ ਸਮੇਂ ਦੀ ਰਿਪੋਰਟ ਕਰ ਰਿਹਾ ਹੈ। ਇਹ ਪ੍ਰੋਸੈਸਿੰਗ ਸਮਾਂ ਸੀਮਾਵਾਂ ਬਿਨੈਕਾਰ ਨੂੰ ਇਹ ਸਮਝਣ ਵਿੱਚ ਮਦਦ ਕਰਨ ਲਈ ਪ੍ਰਦਾਨ ਕੀਤੀਆਂ ਜਾਂਦੀਆਂ ਨੇ ਕਿ ਉਹਨਾਂ ਦੀ ਅਰਜ਼ੀ ਤੇ ਫੈਸਲਾ ਲੈਣ ਲਈ ਕਿੰਨਾ ਸਮਾਂ ਲੱਗ ਸਕਦਾ ਹੈ। ਇਸ ਤੋਂ ਇਲਾਵਾ ਸੰਭਵੀ ਉਮੀਦਵਾਰ ਦੇ ਜੋ ਭਵਿੱਖ ਵਿੱਚ ਇੱਕ ਬਿਨੈ ਪੱਤਰ ਦੇਣਾ ਚਾਹੁੰਦੇ ਨੇ, ਇਹ ਸਮਝ ਸਕਦੇ ਨੇ ਕਿ ਅਜਿਹਾ ਕਰਨ ਤੋਂ ਪਹਿਲਾਂ ਕੀ ਉਮੀਦ ਕਰਨੀ ਹੈ। ਹਮੇਸ਼ਾ ਧਿਆਨ ਵਿੱਚ ਰੱਖਣ ਵਾਲੀ ਇੱਕ ਮਹੱਤਵਪੂਰਨ ਗੱਲ ਇਹ ਹੈ ਕਿ ਪ੍ਰਤੀਕਿਰਿਆ ਦੀ ਮਿਆਦ ਉਦੋਂ ਸ਼ੁਰੂ ਹੁੰਦੀ ਹੈ ਜਦੋਂ IRCC ਦੀ ਪੂਰੀ ਅਰਜ਼ੀ ਪ੍ਰਾਪਤ ਉਹਨਾਂ ਕੋਲੇ ਪਹੁੰਚ ਜਾਂਦੀ ਹੈ। ਜਦੋਂ ਇਮੀਗ੍ਰੇਸ਼ਨ ਅਧਿਕਾਰੀ ਅਰਜ਼ੀ ਤੇ ਕੋਈ ਫੈਸਲਾ ਜਾਰੀ ਕਰਦਾ ਤਾਂ ਸਮਾਪਤ ਹੁੰਦਾ ਹੈ। ਉਹਨਾਂ ਦੀ ਵਸਤੂ ਸੂਚੀ ਤੇ ਦਰਖਾਸਤ ਦੀ ਸੰਖਿਆ, ਇਸ ਕਿਸਮ ਦੀਆਂ ਅਰਜ਼ੀਆਂ ਨੂੰ ਸੰਭਾਲਣ ਤੇ ਨਿਯੁਕਤ ਕੀਤੇ ਗਏ ਸਟਾਫ ਮੈਂਬਰਾਂ ਦੀ ਸੰਖਿਆ ਤੇ IRCC ਨੂੰ ਪ੍ਰਾਪਤ ਹੋਣ ਵਾਲੀਆਂ ਨਵੀਆਂ ਅਰਜ਼ੀਆਂ ਨੂੰ ਸੰਭਾਵਿਤ ਸੰਖਿਆ ਸਭ ਨਾਗਰਿਕਤਾ ਪ੍ਰਤੀਕਿਰਿਆ ਸਮੇਂ ਦੀ ਗਣਨਾ ਕਰਨ ਵਿੱਚ ਜਾਂਦੇ ਨੇ। IRCC ਹੁਣ 23 ਮਈ 2024 ਦੇ ਹਫ਼ਤੇ ਦੌਰਾਨ ਪ੍ਰਾਪਤ ਹੋਈਆਂ ਕਾਗਜ਼ਾਂ ਤੇ ਆਨਲਾਈਨ ਅਰਜ਼ੀਆਂ ਨੂੰ ਰਸੀਦ ਪੱਤਰਾਂ ਤੇ ਈਮੇਲਾਂ ਦੀ ਰਸੀਦ ਪ੍ਰਦਾਨ ਕਰ ਰਿਹਾ ਹੈ। ਨਵੇਂ ਸਥਾਈ ਨਿਵਾਸੀ ਕਾਰਡ ਅਤੇ ਨਵੀਕਰਨ ਦਾ ਪ੍ਰੋਸੈਸਿੰਗ ਸਮਾਂ ਹਫ਼ਤਾਵਾਰੀ ਆਧਾਰ ਤੇ ਅਪਡੇਟ ਕੀਤਾ ਜਾਂਦਾ ਹੈ। ਇਹ ਉਸ ਸਮੇਂ ਆਧਾਰਿਤ ਹੁੰਦਾ ਹੈ ਜਦੋਂ IRCC ਨੂੰ ਪਿਛਲੇ ਸਮੇਂ ਵਿੱਚ 80% ਪੂਰੀਆਂ ਅਰਜ਼ੀਆਂ ਦੀ ਪ੍ਰਤੀਕਿਰਿਆ ਕਰਨ ਵਿੱਚ ਲੱਗਿਆ ਸੀ। ਪਰਿਵਾਰਕ sponsorship IRCC processing times, family sponsorship processing time ਹੁਣ ਮਹੀਨਾਵਾਰ ਆਧਾਰ ਤੇ ਅਪਡੇਟ ਕੀਤੇ ਜਾ ਰਹੇ ਨੇ। ਹੁਣ ਮਈ 2024 ਤੋਂ ਸ਼ੁਰੂ ਹੁੰਦੇ ਨੇ ਤੇ ਮੁੱਖ ਤੌਰ ਤੇ ਇਸ ਆਧਾਰ ਤੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।